ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ 48 ਘੰਟਿਆਂ ਦੇ ਮੌਸਮ ਦੀ। ਸੋ ਇਸ ਵੇਲੇ ਸ਼ਾਮ ਦੇ ਲਗਭਗ 3:30 4 ਵੱਜ ਰਹੇ ਨੇ ਤੇ 11 ਜਨਵਰੀ ਦਾ ਅੱਜ ਦਿਨ ਹੈ ਜੀ, ਤੇ ਅਗਲੇ 48 ਘੰਟੇ ਯਾਨੀ ਕਿ 12-13 ਜਨਵਰੀ ਤੱਕ ਦੀ ਮੌਸਮ ਅਪਡੇਟ ਤੁਹਾਨੂੰ ਦਿਆਂਗੇ। ਸੋ ਇਸ ਲਈ ਦੀ ਜੇਕਰ ਤਾਜ਼ਾ ਸੈਟੇਲਾਈਟ ਤਸਵੀਰ ਦੇਖੀਏ ਤੇ ਜਿਵੇਂ ਕਿ ਅਸੀਂ ਤੁਹਾਨੂੰ ਸਵੇਰੇ ਦੱਸਿਆ ਸੀ ਵੀਡੀਓ ਦੇ ਵਿੱਚ ਕਿ ਅੱਜ ਪੱਛਮੀ ਸਿਸਟਮ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ ਸਰਗਰਮ ਹੈ ਤੇ ਮੀਂਹ ਜਿਹੜੇ ਆ ਦਰਜ ਹੋਣਗੇ ਅੱਜ ਪੰਜਾਬ ਦੇ ਵਿੱਚ ਵੀ, ਹਰਿਆਣਾ ਦੇ ਵਿੱਚ, ਰਾਜਸਥਾਨ ਦੇ ਵਿੱਚ ਵੀ। ਬੀਤੀ ਅੱਧੀ ਰਾਤ ਤੋਂ ਇਹ ਸਿਸਟਮ ਨੇ ਜਿਹੜਾ ਰਾਜਸਥਾਨ ਵਿੱਚ ਜ਼ੋਰ ਫੜਿਆ ਤੇ ਸਵੇਰ ਹੁੰਦੇ ਹੁੰਦੇ ਪੰਜਾਬ ਦੇ ਵਿੱਚ ਇਹਨੇ ਐਂਟਰੀ ਕੀਤੀ ਤੇ ਹਰਿਆਣਾ ਦੇ ਵਿੱਚ ਵੀ ਇਹ ਸਿਸਟਮ ਐਂਟਰ ਕਰ ਗਿਆ ਸੀ। ਪੰਜਾਬ ਦੇ ਖਾਸ ਕਰ ਮਾਲਵੇ ਦੇ ਪੱਛਮੀ ਖੇਤਰਾਂ ਦੇ ਵਿੱਚ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ, ਜੈਤੋ, ਅਬੋਹਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗ ਚੁੱਕੇ ਨੇ। ਤੇ ਦੂਜੇ ਪਾਸੇ ਜੀ ਬਰਨਾਲਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਇਸ ਵੇਲੇ ਜਾਰੀ ਨੇ। ਹਲਕੇ ਦਰਮਿਆਨੇ ਛਰਾਟੇ ਲੱਗ ਰਹੇ ਨੇ, ਰੁਕ ਰੁਕ ਕੇ ਲੱਗ ਰਹੇ ਨੇ। ਤੇ ਜੇਕਰ ਮਾਝੇ ਦੇ ਖੇਤਰਾਂ ਦੀ ਗੱਲ ਕਰੀਏ, ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਦੇ ਵੀ ਕੁਝ ਖੇਤਰਾਂ ਦੇ ਵਿੱਚ ਹਲਕੀ ਕਿਣਮਿਣ ਇਸ ਵੇਲੇ ਜਾਰੀ ਹੈ। ਆਉਂਦੇ ਘੰਟਿਆਂ ਦੇ ਦਰਮਿਆਨ ਮਾਲਵਾ ਖੇਤਰ ਕਵਰ ਹੋਏਗਾ ਜੀ। ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਚੰਡੀਗੜ੍ਹ, ਮੋਹਾਲੀ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਦੇ ਆਸਾਰ ਨੇ ਤੇ ਕਿਤੇ ਕਿਤੇ ਤੇਜ਼ ਛਰਾਟੇ ਵੀ ਲੱਗ ਸਕਦੇ ਨੇ। ਜਿੰਨੇ ਮੀਂਹ ਦੱਖਣ ਪੱਛਮੀ ਮਾਲਵੇ ਦੇ ਵਿੱਚ ਦਰਜ ਹੋਏ ਨੇ, ਉਸ ਤੋਂ ਕਿਤੇ ਵੱਧ ਮੀਂਹ ਜਿਹੜੇ ਆ ਪੁਆਧ ਖੇਤਰ ਪਲੱਸ ਪਟਿਆਲੇ ਦੇ ਲਾਗੇ ਜਿਹੜੇ ਜ਼ਿਲ੍ਹੇ ਪੈਂਦੇ ਆ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹੋਰ ਤੇਜ਼ ਮੀਂਹ ਜਿਹੜੇ ਆ ਲੱਗ ਸਕਦੇ ਨੇ ਆਉਂਦੇ ਘੰਟਿਆਂ ਦੇ ਦਰਮਿਆਨ, ਯਾਨੀ ਕਿ ਅੱਜ ਰਾਤ ਨੂੰ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਜਿਹੜੇ ਆਸਾਰ ਜਿਹੜੇ ਆ ਬਣਦੇ ਹੋਏ ਨੇ। ਇਸ ਤੋਂ ਬਾਅਦ ਜੀ ਜੇਕਰ ਗੁਰਦਾਸਪੁਰ, ਪਠਾਨਕੋਟ ਦੀ ਗੱਲ ਕਰੀਏ, ਨਵਾਂ ਸ਼ਹਿਰ, ਜਲੰਧਰ, ਕਪੂਰਥਲਾ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦੇ ਜਿਹੜੇ ਆਸਾਰ ਨੇ ਉਹ ਇਸੇ ਤਰ੍ਹਾਂ ਬਣੇ ਹੋਏ ਨੇ। ਆਉਂਦੇ 24 ਘੰਟਿਆਂ ਦੇ ਦਰਮਿਆਨ ਜਾਂ ਫਿਰ ਅੱਜ ਰਾਤ ਤੋਂ ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਲੱਗ ਸਕਦੇ ਨੇ। ਤੇ ਇਹ ਮੀਂਹ ਦੇ ਜਿਹੜੇ ਆਸਾਰ ਨੇ ਜੀ ਸਮੁੱਚੇ ਪੰਜਾਬ ਦੇ ਵਿੱਚ ਅਗਲੇ 24 ਘੰਟਿਆਂ ਤੱਕ ਬਰਕਰਾਰ ਨੇ। ਕੱਲ੍ਹ ਸ਼ਾਮ ਤੱਕ ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਰਹੇਗਾ ਤੇ ਉਸ ਤੋਂ ਬਾਅਦ 13 ਤਰੀਕ ਨੂੰ ਸੰਘਣੀ ਧੁੰਦ ਦੇ ਅਲਰਟ ਹੈ ਜਿਹੜੇ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਕੱਲ੍ਹ ਤੋਂ ਬਾਅਦ ਸਿਸਟਮ ਦੀ ਕੱਲ੍ਹ ਸਮਾਪਤੀ ਹੋ ਜਾਣੀ ਹੈ ਤੇ 13 ਤਰੀਕ, 14 ਤਰੀਕ ਇਹਨਾਂ ਦਿਨਾਂ ਦੇ ਦਰਮਿਆਨ ਸੰਘਣੀ ਧੁੰਦ, ਬਹੁਤ ਜ਼ਿਆਦਾ ਸੰਘਣੀ ਧੁੰਦ ਦੇ ਜਿਹੜੇ ਔਰੇਂਜ ਅਲਰਟ ਨੇ ਉਹ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ ਜੀ ਅੱਜ ਦੀ ਰਿਪੋਰਟ ਦੇ ਵਿੱਚ। ਤੇ ਜਿੱਥੇ ਜਿੱਥੇ ਮੀਂਹ ਦਰਜ ਹੋਏ ਨੇ ਜੀ, ਕਮੈਂਟ ਦੇ ਵਿੱਚ ਸਾਨੂੰ ਜ਼ਰੂਰ ਦੱਸ ਕੇ ਜਾਣਾ। ਤੇ ਤੇਜ਼ ਛਰਾਟੇ ਹਾਲੇ ਲੱਗਣਗੇ ਅੱਜ ਰਾਤ ਨੂੰ, ਸਿਸਟਮ ਹੋਰ ਜ਼ੋਰ ਫੜੇਗਾ, ਬੱਦਲਾਂ ਦਾ ਨਿਰਮਾਣ ਹਾਲੇ ਹੋਰ ਹੋਏਗਾ ਤੇ ਬਹੁਤੇ ਖੇਤਰਾਂ ਦੇ ਵਿੱਚ ਹਾਲੇ ਮੀਂਹ ਲੱਗਣੇ ਬਾਕੀ ਨੇ। ਹਰਿਆਣਾ, ਰਾਜਸਥਾਨ ਦੇ ਖੇਤਰਾਂ ਦੇ ਵਿੱਚ ਮੀਂਹ ਲੱਗ ਰਹੇ ਨੇ। ਹਰਿਆਣੇ ਦੇ ਜ਼ਿਲ੍ਹਾਵਾਰ ਅੰਕੜੇ ਜੇਕਰ ਗੱਲ ਕਰੀਏ ਤੇ ਖਾਸ ਕਰ ਜਿਹੜੇ ਪੱਛਮੀ ਜ਼ਿਲ੍ਹੇ ਆ, ਸਰਸਾ, ਫਤਿਹਾਬਾਦ, ਭਿਵਾਨੀ, ਕੁਰੂਕਸ਼ੇਤਰ, ਜੀਂਦ, ਸਰਸਾ ਸੋ ਪਲੱਸ ਨਾਲ ਲੱਗਦੇ ਜਿਹੜੇ ਖੇਤਰ ਆ, ਜਿਹੜੇ ਜ਼ਿਲ੍ਹੇ ਆ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਤੇਜ਼ ਛਰਾਟੇ ਲੱਗ ਰਹੇ ਨੇ ਤੇ ਆਉਂਦੇ ਘੰਟਿਆਂ ਦੇ ਦਰਮਿਆਨ ਪੂਰਬੀ ਜ਼ਿਲ੍ਹਿਆਂ ਨੂੰ ਵੀ ਇਹ ਸਿਸਟਮ ਕਵਰ ਕਰੇਗਾ ਤੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਦਰਜ ਕਰਾਏਗਾ। ਧੰਨਵਾਦ ਜੀ, ਸ਼ੁਕਰੀਆ।